ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਫੇਰ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਤੇ ਜਿਹੜਾ ਆਪਾਂ ਅੱਜ ਦਾ ਸਟੱਫ ਲੈ ਕੇ ਆਏ ਹਾਂ, ਅੱਜ ਬਹੁਤ ਹੀ ਪਿਆਰੇ ਪਿਆਰੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ, ਜਿਹੜੇ ਬਹੁਤ ਪਿਆਰੇ ਸੂਟ ਨੇ ਅੱਜ ਸਾਡੇ ਕੋਲੇ ਆਏ ਨੇ। ਅੱਜ ਸਾਡੇ ਕੋਲੇ ਵੀਡੀਓ ਲੈ ਕੇ ਆਏ ਆਪਾਂ ਪੰਜਾਹ ਤੋਂ ਸੱਠ ਸੂਟ ਨੇ ਤੁਹਾਡੇ ਵਾਸਤੇ ਜਿਹੜੇ ਲੈ ਕੇ ਆਏ। ਬਹੁਤ ਹੀ ਆਪਾਂ ਜੈਨੂਇਨ ਰੇਟ ਦੇਵਾਂਗੇ ਤੁਹਾਨੂੰ, ਤੇ ਜਿਹੜਾ ਤੁਸੀਂ ਅੱਜ ਦਾ ਰੇਟ ਸੁਣੋਗੇ, ਅੱਜ ਸਾਰਾ ਹੋਲਸੇਲ ਪ੍ਰਾਈਸ ਮਿਲਣਾ ਤੁਹਾਨੂੰ ਤੇ ਸਾਰੇ ਸੂਟ ਡਿਸਕਾਊਂਟ ਦੇ ਉੱਤੇ ਲੱਗੇ ਨੇ। ਤੇ ਜਿਹੜਾ ਸਟੱਫ ਆਪਾਂ ਤੁਹਾਨੂੰ ਦੇਵਾਂਗੇ ਅੱਜ, ਦੇਵਾਂਗੇ ਸਾਰਾ ਸਟੱਫ ਆਪਾਂ ਤੁਹਾਨੂੰ ਲਗਜ਼ਰੀ ਕਾਟਨ ਦਾ। ਲਗਜ਼ਰੀ ਕਾਟਨ ਦਾ ਸਟੱਫ ਆਪਣੇ ਕੋਲੇ ਆਇਆ ਹੈ ਤੇ ਸਾਰਾ ਬ੍ਰਾਂਡ ਦਾ ਮਾਲ ਹੈ। ਤੇ ਤੁਸੀਂ ਇਹਦਾ ਇਹਦੀ ਮੋਹਰ ਚੈੱਕ ਕਰ ਸਕਦੇ ਹੋ, ਸਾਰਾ ਗਰਮੀ ਵਾਲਾ ਸਟੱਫ ਹੈ ਤੇ ਬਹੁਤ ਹੀ ਪਿਆਰਾ ਜਿਹੜਾ ਇਹਦਾ ਸਟੱਫ ਰਹਿਣ ਵਾਲਾ ਹੈ। ਤੇ ਇਹਦੀ ਰੇਂਜ ਰਹੂਗੀ ਅੱਜ ਸਿਰਫ ਤੇ ਸਿਰਫ ਇੱਕ ਸੂਟ ਦੀ ਰੇਂਜ ਰਹੂਗੀ ਸਾਢੇ ਪੰਜ ਸੌ ਰੁਪਿਆ। ਸਾਢੇ ਪੰਜ ਸੌ ਰੁਪਈਏ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਇਹ ਮਿਲੂਗਾ ਤੇ ਨਾਲ ਇਹਦੇ ਦੁਪੱਟਾ ਮਿਲੂਗਾ ਲੈ ਲੈਸ ਵਾਲਾ, ਦੁਪੱਟੇ ਦੇ ਉੱਤੇ ਲੱਗਿਆ ਹੋਊਗਾ ਇਹਦੇ ਸਾਰੇ ਸਾਈਡਾਂ ਦੇ ਉੱਤੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਊਗਾ ਸੂਟ ਦੇ ਨਾਲ ਦਾ। ਤੇ ਦੁਪੱਟਾ ਪੂਰੇ ਖੁੱਲੇ ਸਾਈਜ਼ ਦਾ, ਦੇਖੋ ਤੁਸੀਂ, ਪੂਰੇ ਖੁੱਲੇ ਸਾਈਜ਼ ਦਾ ਦੁਪੱਟਾ ਤੁਹਾਨੂੰ ਮਿਲੂਗਾ ਤੇ ਪੰਜ ਮੀਟਰ ਆਲ ਓਵਰ ਤੁਹਾਨੂੰ ਕੱਪੜਾ ਦੇਵਾਂਗੇ। ਬਹੁਤ ਹੀ ਸੋਹਣਾ ਜਿਹੜਾ ਗਰਮੀ ਦੇ ਵਿੱਚ ਪਾਉਣ ਵਾਲਾ, ਬਹੁਤ ਹੀ ਕੰਫਰਟੇਬਲ, ਬਹੁਤ ਹੀ ਸੋਹਣਾ ਕੱਪੜਾ ਹੈ। ਲਗਜ਼ਰੀ ਕਾਟਨ ਦਾ ਸਾਰਾ ਸਟੱਫ ਹੈ। ਇੱਕ ਸੂਟ ਆਪਾਂ ਖੋਲ ਦਿਆ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਇਹਦੇ ਕਲਰ ਕਿੰਨੇ ਨੇ। ਨਾਲ ਦੀ ਨਾਲ ਆਪਾਂ ਲੋਕੇਸ਼ਨ ਵੀ ਦੱਸ ਦਿੰਦੇ ਆ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਆ। ਜਿਹੜੀ ਆਪਣੀ ਸ਼ਾਪ ਹੈ, ਇਹ ਆਪਣੀ ਸ਼ਾਪ District Bathinda ਮੌੜ ਮੰਡੀ ਦੇ ਲਾਗੇ ਰਹਿ ਜਾਂਦਾ, Maisar khana ਪਿੰਡ, ਜਿੱਥੇ ਮਾਤਾ ਦਾ ਮੇਲਾ ਲੱਗਦਾ, ਉਹ ਵਾਲੀ ਆਪਣੀ ਉੱਥੇ ਸ਼ਾਪ ਹੈ। Guru Nanak cloth house ਆਪਣੀ ਜਿਹੜੀ ਜਿਹੜਾ ਜਿਹੜਾ ਸਟੋਰ ਹੈ ਉਹਦਾ ਨਾਮ ਹੈ। ਤੇ ਤੁਸੀਂ ਸੂਟ ਨੂੰ ਆਪਣੇ ਆਨਲਾਈਨ ਵੀ, ਅਸੀਂ ਆਨਲਾਈਨ ਦਾ ਕੰਮ ਕਰਦੇ ਆਂਗੇ, ਤੇ ਜਿਹੜਾ ਆਨਲਾਈਨ ਦਾ ਕੰਮ ਤੁਸੀਂ ਦੇਖੋ, ਇਹ ਸਾਡੇ ਪਾਰਸਲ ਜਿਹੜੇ ਤਿਆਰ ਹੋਏ ਨੇ, ਜਿਹੜੇ ਭੈਣ ਭਰਾ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ ਤੇ ਬਹੁਤ ਹੀ ਜ਼ਿਆਦਾ ਸਾਡੇ ਇੱਥੇ ਵਿਸ਼ਵਾਸ ਕਰਦੇ ਨੇ ਤੇ ਸਾਨੂੰ ਪਿਆਰ ਜਿਹੜਾ ਉਹ ਝੋਲੀਆਂ ਭਰ ਭਰ ਕੇ ਕਰਦੇ ਨੇ ਤੇ ਲੋੜ ਤੋਂ ਵੱਧ ਸਾਡੇ ਤੇ ਵਿਸ਼ਵਾਸ ਕਰਦੇ ਨੇ। ਅਸੀਂ ਵੀ ਉਹਨਾਂ ਦੇ ਵਿਸ਼ਵਾਸ ਤੇ ਸੌ ਦੇ ਸੌ ਪਰਸੈਂਟ ਖਰੇ ਉਤਰਦੇ ਹਾਂ, ਕਿਉਂਕਿ ਜਿਹੜੀ ਚੀਜ਼ ਉਹ ਸਾਡੇ ਕੋਲੋਂ ਬਾਏ ਕਰਦੇ ਨੇ, ਉਹਨਾਂ ਦੇ ਸੇਮ ਹੀ ਚੀਜ਼ ਘਰੇ ਪਹੁੰਚਦੀ ਹੈ। ਇਹ ਵਾਲੇ ਸਾਡੇ ਪਾਰਸਲ ਨੇ, ਸਾਡੇ ਡੇਲੀ ਪਾਰਸਲ ਪਾਰਸਲਾਂ ਦੇ ਪਾਰਸਲ ਨਿਕਲਦੇ ਨੇ ਤੇ ਬਹੁਤ ਹੀ ਜਿਹੜਾ ਆਨਲਾਈਨ ਦਾ ਕੰਮ ਆਪਾਂ ਕਰਦੇ ਹਾਂ। ਜਿਹੜਾ ਸਾਡਾ ਪਾਰਸਲ ਜਾਂਦਾ, ਉਹ ਸਾਡਾ ਪੋਸਟ ਆਫਿਸ ਰਾਹੀਂ ਪਾਰਸਲ ਜਾਊਗਾ ਤੇ ਤੁਹਾਡੇ ਘਰੇ ਪਹੁੰਚੂਗਾ ਪਾਰਸਲ। ਜੇ ਤੁਸੀਂ ਸਾਡੇ ਤੇ ਵਿਸ਼ਵਾਸ ਕਰੋਗੇ ਤਾਂ ਤੁਹਾਡਾ ਜਿਹੜੀ ਤੁਸੀਂ ਸਾਡੇ ਕੋਲੋਂ ਸੂਟ ਬਾਏ ਕਰੋਗੇ, ਕੋਈ ਵੀ ਚੀਜ਼ ਤੁਸੀਂ ਸਾਡੇ ਕੋਲੋਂ ਮੰਗਾਓਗੇ, ਤਾਂ ਤੁਹਾਡੇ ਵਿਸ਼ਵਾਸ ਦੇ ਸਿਰ ਤੇ ਅਸੀਂ ਸਾਰੀ ਚੀਜ਼ ਤੁਹਾਡੇ ਘਰੇ ਭੇਜਾਂਗੇ। ਆਹ ਲਓ ਜੀ, ਜਿਵੇਂ ਇਹ ਵਾਲਾ ਸੂਟ ਤੁਹਾਨੂੰ ਆਪਾਂ ਦਿਖਾਉਂਦੇ ਆ, ਇਹ ਆਲ ਓਵਰ ਸਟੱਫ ਦੇ ਵਿੱਚ ਹੈ। ਇਹਦੇ ਬਾਕੀ ਕਲਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ ਬਾਕੀ ਕਲਰ ਜਿਹੜੇ ਹੈਗੇ ਨੇ, ਇਸ ਰੋਡ ਤੇ ਤੁਹਾਨੂੰ ਸੂਟ ਮਿਲਣਗੇ। ਇਹ ਇਹਦਾ ਦੂਸਰਾ ਜਿਹੜਾ ਕਲਰ ਹੈ, ਪੈਰਟ ਟੋਨ ਦੇ ਵਿੱਚ ਹੈ, ਪੈਰਟ ਸੂਟ ਹੈ, ਇਹਦਾ ਕਲਰ ਜਿਹੜਾ ਹੈਗਾ ਪੈਰਟ ਦਾ। ਤੇ ਤੀਸਰਾ ਕਲਰ ਇਹਦਾ ਜਿਹੜਾ ਹੈਗਾ ਸਰਦਈ ਦੇ ਵਿੱਚ ਆ ਗਿਆ, ਸਰਦਈ ਦੁਪੱਟੇ ਦੇ ਨਾਲ ਹੈ। ਬਹੁਤ ਹੀ ਸੋਹਣਾ ਕਲਰ ਹੈ। ਸੂਟਾਂ ਦੇ ਰੇਟ ਅੱਜ ਵਾਜਬ ਰਹਿਣਗੇ, ਤੁਹਾਨੂੰ ਸੂਟ ਸਿਰਫ ਮਿਲਣਗੇ ਇਹ ਸਾਢੇ ਪੰਜ ਸੌ ਰੁਪਏ ਦੇ ਵਿੱਚ, ਸਮੇਤ ਦੁਪੱਟੇ ਦੇ ਵਿੱਚ ਆਲ ਓਵਰ ਸਟੱਫ ਮਿਲੂਗਾ ਤੇ ਕੱਪੜਾ ਬਹੁਤ ਪਿਆਰਾ ਹੈ। ਤੇ ਇਹ ਸੂਟ ਤੁਹਾਨੂੰ ਮਿਲਣਗੇ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ। ਇਹ ਇਹਦੇ ਸੀਗੇ ਚਾਰ ਕਲਰ, ਆਪਾਂ ਇੱਕ ਇੱਕ ਸੂਟ ਨੂੰ ਖੋਲਿਆ ਕਰਾਂਗੇ, ਬਾਕੀ ਸਾਰੇ ਕਲਰ ਤੁਹਾਨੂੰ ਜਿਹੜੇ ਆਪਾਂ ਦਿਖਾ ਦਿਆ ਕਰਾਂਗੇ ਜੀ।
ਆਹ ਲਓ ਜੀ, ਅੱਗੇ ਆ ਜਾਓ ਤੁਸੀਂ, ਆਪਾਂ ਲਾਈਟ ਚਾਰਟ ਜਿਹੜਾ ਆਪਾਂ ਖੋਲਦੇ ਆ। ਤੁਸੀਂ ਇਹ ਸਾਡੇ ਸਾਡੇ ਕੋਲੋਂ ਚਾਰ ਸੂਟ ਵੀ ਮੰਗਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੋਊਗੀ, ਜਿੰਨੇ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੇ ਕੱਪੜਾ ਸਾਰਾ ਜਿਹੜਾ ਅੱਜ ਦਾ ਸਟਾਫ ਹੋਊਗਾ, ਸਾਰਾ ਲਗਜ਼ਰੀ ਕਾਟਨ 'ਚ ਮਿਲੂਗਾ ਤੁਹਾਨੂੰ ਤੇ ਨਿਊ ਸਟਾਫ ਹੈ ਇਹ, ਬਹੁਤ ਹੀ ਪਿਆਰੇ ਇਹਦੇ ਡਿਜ਼ਾਈਨ ਨੇ। ਆਹ ਲਓ ਜੀ, ਕਰੋ ਚੈੱਕ। ਪ੍ਰਿੰਟ ਬਹੁਤ ਪਿਆਰੇ ਪਿਆਰੇ ਨੇ, ਜਿਵੇਂ ਇਹਦਾ ਮਾਊਸ ਕਲਰ ਹੈ, ਮਾਊਸ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਫਲਾਵਰ ਹੈ ਇਹਦਾ ਤੇ ਨਾਲ ਇਹਦਾ ਦੁਪੱਟਾ ਆਪਾਂ ਇੱਕ ਖੋਲ ਲਿਆ ਕਰਾਂਗੇ, ਬਾਕੀ ਤੁਹਾਨੂੰ ਮੈਂ ਕਲਰ ਦਿਖਾ ਦਿਆ ਕਰੂੰਗੀ। ਆਹ ਲਓ ਜੀ, ਕਲਰ ਇਹਦੇ ਸਾਰੇ ਪਿਆਰੇ ਨੇ ਤੇ ਦੁਪੱਟਿਆਂ ਦੇ ਸਾਈਜ਼ ਵੀ ਖੁੱਲੇ ਨੇਗੇ। ਤੇ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਜਿਹੜੇ ਸੂਟ ਅੱਜ ਤੁਹਾਨੂੰ ਸਾਰੇ ਹੋਲਸੇਲ ਪ੍ਰਾਈਸ ਤੇ ਮਿਲਣਗੇ ਤੇ ਇਹਦੇ ਵਿੱਚ ਆਪਾਂ ਕਲਰ ਦਿਆਂਗੇ ਤੁਹਾਨੂੰ। ਅਗਲਾ ਕਲਰ ਪਿਸਤਾ ਟੋਨ ਦੇ ਵਿੱਚ ਆ ਗਿਆ, ਦੁਪੱਟਾ ਵੀ ਇਸ ਦੇ ਨਾਲ ਪਿਸਤਾ ਟੋਨ ਦੇ ਵਿੱਚ ਹੀ ਹੈ। ਬਹੁਤ ਸੋਹਣਾ ਕਲਰ ਹੈ, ਨਾ ਬਹੁਤਾ ਲਾਈਟ ਹੈ ਤੇ ਨਾ ਹੀ ਬਹੁਤਾ ਡਾਰਕ ਹੈ। ਆਹ ਲਓ ਜੀ, ਇਹ ਵਾਲਾ ਕਲਰ ਜਿਹੜਾ ਆ ਗਿਆ, ਸੁੱਕੀ ਮਹਿੰਦੀ ਵਾਲਾ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ। ਇਸ ਤੋਂ ਬਾਅਦ ਇਹਦਾ ਕਲਰ ਜਿਹੜਾ ਇੰਡੀਅਨ ਕਲਰ ਆ ਗਿਆ, ਬਹੁਤ ਹੀ ਪਿਆਰਾ ਹੈ। ਇਸ ਦਾ ਦੁਪੱਟਾ ਵੀ ਚੈੱਕ ਕਰ ਲਓ, ਬਹੁਤ ਪਿਆਰਾ। ਇਹ ਇਹਦਾ ਕਲਰ ਚਾਰਟ ਸੀਗਾ ਤੇ ਸਾਢੇ ਪੰਜ ਸੌ ਦੇ ਵਿੱਚ ਇਹ ਸਾਰੇ ਸੂਟ ਜਿਹੜੇ ਅੱਜ ਤੁਹਾਨੂੰ ਮਿਲਣਗੇ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ, ਅਗਲਾ ਡਿਜ਼ਾਈਨ ਵੀ ਆਪਾਂ ਖੋਲਦੇ ਹਾਂ। ਕਲਰ ਸਾਰੇ ਪਿਆਰੇ ਪਿਆਰੇ ਹੋਣਗੇ ਤੇ ਸੂਟਾਂ ਦੇ ਜਿਹੜੇ ਰੇਟ ਅੱਜ ਬਹੁਤ ਹੀ ਤੁਹਾਨੂੰ ਜੈਨੂਇਨ ਰੇਟ ਮਿਲਣਗੇ ਤੇ ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਜਿਹੜਾ ਸੂਟ ਆਪਾਂ ਦੇਵਾਂਗੇ। ਆਹ ਲਓ ਜੀ, ਅਗਲਾ ਕਲਰ ਆਪਣਾ ਬਹੁਤ ਹੀ ਪਿਆਰਾ ਆ ਗਿਆ, ਪ੍ਰਿੰਟ ਤੇ ਫਲਾਵਰ ਜਿਹੜੇ ਬਹੁਤ ਸੋਹਣੇ ਨੇਗੇ ਤੇ ਸਾਰੇ ਸੂਟ ਆਪਣੇ ਅੱਜ ਹੱਸੂ ਹੱਸੂ ਕਰਦੇ ਨੇ, ਬਹੁਤ ਪਿਆਰੇ ਸੂਟ ਨੇ ਤੇ ਸਾਰੇ ਸੂਟ ਗਰਮੀ ਦੇ ਵਿੱਚ ਪਾਉਣ ਵਾਲੇ ਨੇ। ਤੁਸੀਂ ਜਿਹਨੂੰ ਵੀ ਦਿਓਗੇ ਉਹ ਸੂਟ ਅਗਲਾ ਯਾਦ ਕਰੂਗਾ। ਬਹੁਤ ਹੀ ਸੋਹਣਾ ਸੂਟ ਹੈ। ਸਭ ਤੁਸੀਂ ਦੇਖੋ, ਵਿੱਚ ਲਾਈਨਾਂ ਜਿਹੀਆਂ ਬਣੀਆਂ ਨੇ ਤੇ ਇੰਨਾ ਮਖਮਲੀ ਕੱਪੜਾ ਜਿਹੜਾ ਇਹ ਹੈਗਾ। ਤੇ ਆਹ ਲਓ ਜੀ, ਇਹਦਾ ਆਪਾਂ ਦੁਪੱਟਾ ਦਿੰਨੇ ਆ ਤੁਹਾਨੂੰ ਨਾਲ, ਬਹੁਤ ਪਿਆਰਾ। ਤੇ ਨਾਲ ਦੀ ਨਾਲ ਤੁਸੀਂ ਲੁੱਕ ਸ਼ੂਟ ਲੁੱਕ ਚੈੱਕ ਕਰੀ ਹੈ ਸੂਟ ਦੀ, ਬਹੁਤ ਹੀ ਪਿਆਰੀ ਲੁੱਕ ਹੈ ਤੇ ਬਹੁਤ ਹੀ ਘੈਂਟ ਸੂਟ ਨੇ ਤੇ ਰੇਟ ਸਾਰੇ ਅੱਜ ਬਹੁਤ ਹੀ ਘੱਟ ਨੇਗੇ। ਤੇ ਇਹਦੇ ਆਪਾਂ ਨਾਲ ਦੀ ਨਾਲ ਤੁਹਾਨੂੰ ਕਲਰ ਦਿੰਨੇ ਆ। ਆਹ ਲਓ ਜੀ, ਕਲਰ ਤੁਸੀਂ ਨਾਲ ਦੀ ਨਾਲ ਚੈੱਕ ਕਰੀਏ, ਕਲਰ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇਗੇ। ਦੁਪੱਟਿਆਂ ਦੇ ਸਮੇਤ ਜਿਹੜੇ ਸੂਟ ਅੱਜ ਤੁਹਾਨੂੰ ਮਿਲਣਗੇ ਤੇ ਰੇਟ ਸਾਰਿਆਂ ਦੇ ਘੱਟ ਤੋਂ ਘੱਟ ਨੇਗੇ। ਆਹ ਲਓ ਜੀ, ਅਗਲਾ ਕਲਰ ਇਹਦਾ ਆ ਗਿਆ ਤੇ ਆਹ ਲਓ ਜੀ, ਅਗਲਾ ਕਲਰ ਇਹਦਾ ਡਾਰਕ ਪਿਸਤਾ ਟੋਨ ਦੇ ਵਿੱਚ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਇਹਨਾਂ ਦਾ ਕਲਰ ਚਾਰਟ ਬਣ ਜਾਂਦਾ, ਕਲਰ ਚਾਰਟ ਨਾਲ ਦੀ ਨਾਲ ਦੇਖੀ ਜਾਇਓ। ਤੇ ਇਹ ਸੂਟ ਚਾਰੇ ਚਾਰੇ ਨਹੀਂ ਛੱਡਣ ਵਾਲੇ ਤੇ ਰੇਟ ਇਹਨਾਂ ਦੇ ਅੱਜ ਬਹੁਤ ਘੱਟ ਨੇਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਕਲਰ ਚਾਰਟ ਆ ਗਿਆ ਆਹ ਵਾਲਾ। ਇਹ ਆਪਾਂ ਡਿਜ਼ਾਈਨ ਖੋਲ ਕੇ ਦਿਖਾਉਣੇ ਆ ਵੀ ਕਲਰਾਂ ਤੁਹਾਨੂੰ ਆਪੇ ਪਤਾ ਲੱਗ ਜੂ, ਡਿਜ਼ਾਈਨ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਜਿਹੜਾ ਇਹਦਾ ਡਿਜ਼ਾਈਨ ਹੈ। ਤੇ ਕੱਪੜਾ ਤੁਹਾਨੂੰ ਆਲ ਓਵਰ ਪੰਜ ਮੀਟਰ ਮਿਲੂਗਾ ਅੱਜ। ਆਹ ਲਓ ਜੀ, ਪ੍ਰਿੰਟ ਚੈੱਕ ਕਰੀਏ, ਬਹੁਤ ਪਿਆਰੇ ਪਿਆਰੇ ਪ੍ਰਿੰਟ ਹੋਣਗੇ ਤੇ ਫਲਾਵਰ ਵੀ ਬਹੁਤ ਹੀ ਪਿਆਰੇ। ਤੇ ਆਹ ਲਓ ਜੀ, ਨਾਲ ਆਪਾਂ ਦਿੰਨੇ ਆ ਦੁਪੱਟਾ।
ਖੁੱਲੇ ਸਾਈਜ਼ ਵਾਲੇ ਦੁਪੱਟੇ ਮਿਲਣਗੇ ਤੇ ਰੇਂਜ ਤੁਹਾਨੂੰ ਅੱਜ ਮਿਲੂਗੀ ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਿਆ ਸੂਟ ਦੀ, ਇੱਕ ਸੂਟ ਦੀ ਰੇਂਜ ਜਿਹੜੀ ਮਿਲੂਗੀ। ਆਹ ਲਓ ਜੀ, ਪਿੰਕ ਦੁਪੱਟੇ ਦੇ ਨਾਲ ਬਹੁਤ ਪਿਆਰਾ ਕਲਰ ਹੈ। ਇਸ ਦੇ ਵਿੱਚ ਆਪਾਂ ਕਲਰ ਦਿੰਨੇ ਆ ਨਾਲ ਦੀ ਨਾਲ ਤੁਹਾਨੂੰ। ਇੱਕ ਇਹਦਾ ਪੈਰਟ ਕਲਰ ਆ ਗਿਆ, ਪੈਰਟ ਕਲਰ ਦੇ ਵਿੱਚ ਸੂਟ ਬਹੁਤ ਪਿਆਰਾ ਹੈ। ਆਹ ਲਓ ਜੀ, ਇਹ ਆ ਗਿਆ ਔਰੇਂਜ ਕਲਰ, ਔਰੇਂਜ ਕਲਰ ਵੀ ਬਹੁਤ ਹੀ ਪਿਆਰਾ ਹੈ। ਤੇ ਆਹ ਵਾਲਾ ਆ ਗਿਆ ਮਸਟਰਡ ਕਲਰ, ਪੀਲਾ ਕਲਰ ਮਸਟਰਡ ਜਾਂ, ਇਹ ਵੀ ਕਲਰ ਬਹੁਤ ਪਿਆਰਾ ਹੈ। ਤੇ ਅਗਲਾ ਕਲਰ ਆਪਣਾ ਸਰਦਈ ਕਲਰ ਆ ਗਿਆ। ਇਹ ਪੰਜ ਸੂਟਾਂ ਦਾ ਕਲਰ ਚਾਰਟ ਹੈ, ਕਲਰ ਚਾਰਟ ਬਹੁਤ ਪਿਆਰੇ ਨੇ ਤੇ ਰੇਂਜ ਇਹਨਾਂ ਦੀ ਹੈਗੀ ਹੈ ਸਾਢੇ ਪੰਜ ਸੌ ਰੁਪਿਆ। ਤੁਸੀਂ ਇਹ ਜਿਹੜੇ ਸਸਤੇ ਸਸਤੇ ਸੂਟ ਤੇ ਸੋਹਣੇ ਸੋਹਣੇ ਸੂਟ ਲੈਣੇ ਆ ਨਾ, ਇਹ ਸੂਟ ਤੁਹਾਨੂੰ ਗੁਰੂ ਨਾਨਕ ਵਾਲਿਆਂ ਦੇ ਮਿਲਣਗੇ ਪਿੰਡ ਮਾਈਸਰਖਾਨੇ ਦੇ ਵਿੱਚੋਂ। ਤੇ ਫਟਾਫਟ ਤੁਸੀਂ ਸਾਨੂੰ ਸਕਰੀਨਸ਼ਾਟ ਨਾਲ ਦੀ ਨਾਲ ਪਾ ਦੇਣਾ, ਕਿਉਂਕਿ ਸਾਡੇ ਜਿਹੜਾ ਆਨਲਾਈਨ ਦਾ ਕੰਮ ਕਰਦੇ ਕਰਕੇ ਸਾਡਾ ਫਟਾਫਟ ਜਿਹੜਾ ਸੂਟ ਹੈਗੇ ਨੇਗੇ ਸੇਲ ਹੋ ਜਾਂਦੇ ਨੇਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਆਪਾਂ ਖੋਲਦੇ ਹਾਂ। ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਸਾਰੇ ਸੂਟਾਂ ਦੀ ਬਹੁਤ ਹੀ ਘੈਂਟ ਲੁੱਕ ਹੈ ਤੇ ਪੰਜ ਮੀਟਰ ਆਲ ਓਵਰ ਦੇ ਵਿੱਚ ਜਿਹੜੇ ਸੂਟ ਅੱਜ ਦੇ ਸਾਰੇ ਤੁਹਾਨੂੰ ਮਿਲਣਗੇ। ਆਹ ਲਓ ਜੀ, ਪੰਜ ਮੀਟਰ ਆਲ ਓਵਰ ਕੱਪੜਾ, ਮਖਮਲੀ ਕਾਟਨ ਹੈ, ਬਹੁਤ ਪਿਆਰਾ ਸਟੱਫ ਹੈ ਇਹ ਤੇ ਦੁਪੱਟੇ ਦੇ ਸਮੇਤ ਸੂਟ ਮਿਲੂਗਾ। ਲੁੱਕ ਚੈੱਕ ਕਰ ਲਓ, ਕਿੰਨਾ ਸੋਹਣਾ ਇਹਦੇ ਵਿੱਚ ਫਲਾਵਰ ਜਿਹੜਾ ਬਣਿਆ ਹੋਇਆ ਹੈ ਤੇ ਬਾਹਲਾ ਸੋਹਣਾ ਸੂਟ ਲੱਗੂਗਾ ਤੁਹਾਡੇ ਪਾਇਆ। ਆਹ ਲਓ ਜੀ, ਦੇਖੋ ਦੁਪੱਟਾ, ਸਾਈਜ਼ ਦੁਪੱਟਿਆਂ ਦੇ ਪੂਰੇ ਖੁੱਲੇ ਨੇ, ਸਾਈਜ਼ ਦੀ ਤੁਸੀਂ ਚਿੰਤਾ ਨਾ ਕਰਿਓ ਤੇ ਬੇਝਿਜਕ ਹੋ ਕੇ ਤੁਸੀਂ ਸਾਡੇ ਕੋਲੋਂ ਸੂਟ ਨੂੰ ਬਾਏ ਕਰਿਆ ਕਰੋ। ਤੇ ਅਸੀਂ ਆਨਲਾਈਨ ਦਾ ਕੰਮ ਜਿਹੜਾ ਵਧੀਆ ਖੁੱਲ੍ਹਦਿਲੀ ਨਾਲ ਕਰਦੇ ਹਾਂ ਤੇ ਤੁਸੀਂ ਬਹੁਤ ਹੀ ਸਾਨੂੰ ਪਿਆਰ ਦਿੰਦੇ ਹੋ। ਆਹ ਲਓ ਜੀ, ਇਹ ਵਾਲਾ ਇਹਦਾ ਅਗਲਾ ਕਲਰ ਆ ਗਿਆ। ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਮਹਿੰਦੀ ਟੋਨ ਦੇ ਵਿੱਚ ਤੇ ਆ ਅਗਲਾ ਕਲਰ ਆਪਣਾ ਆ ਗਿਆ ਚੂਹਾ ਕਲਰ, ਇਹ ਮਾਊਸ ਕਲਰ ਦੇ ਵਿੱਚ ਆ ਗਿਆ। ਚਾਰਾਂ ਦਾ ਕਲਰ ਚਾਰਟ ਜਿਹੜਾ ਹੈਗਾ ਬਹੁਤ ਪਿਆਰਾ ਤੇ ਫਟਾਫਟ ਤੁਸੀਂ ਆਰਡਰ ਪਲੇਸ ਕਰਨਾ ਇਸੇ ਨੰਬਰ ਦੇ ਉੱਤੇ। ਆ ਲਓ ਜੀ, ਇਸ ਤੋਂ ਬਾਅਦ ਆਪਾਂ ਇਹਦਾ ਕਲਰ ਖੋਲਦੇ ਹਾਂ, ਅਗਲਾ ਅਗਲਾ ਡਿਜ਼ਾਈਨ ਦੇਖਦੇ ਹਾਂ ਆਪਾਂ ਕਿੱਦਾਂ ਦਾ ਡਿਜ਼ਾਈਨ ਹੈ ਇਹ। ਆ ਲਓ ਜੀ, ਕਰੋ ਡਿਜ਼ਾਈਨ ਚੈੱਕ, ਬਹੁਤ ਪਿਆਰਾ ਡਿਜ਼ਾਈਨ ਆ ਗਿਆ। ਜਿਹੜਾ ਡਿਜ਼ਾਈਨ ਆਪਾਂ ਖੋਲਦੇ ਹਾਂ ਉਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਹੈ, ਬਹੁਤ ਹੀ ਘੈਂਟ ਲੁੱਕ ਹੈ ਸੂਟ ਦੀ ਤੇ ਬਹੁਤ ਹੀ ਪਿਆਰਾ ਸੂਟ ਹੈ। ਗਰਮੀ ਦੇ ਵਿੱਚ ਤੁਸੀਂ ਸੂਟ ਜਦੋਂ ਪਾਓਗੇ ਬਹੁਤ ਚੰਗਾ ਲੱਗੂਗਾ, ਜਿਹਨੂੰ ਵੀ ਤੁਸੀਂ ਦਿਓਗੇ ਉਹਨਾਂ ਨੂੰ ਵੀ ਬਹੁਤ ਚੰਗਾ ਲੱਗੂਗਾ ਕਿਉਂਕਿ ਬਹੁਤ ਸੋਹਣਾ ਸਟੱਫ ਹੈ। ਆ ਲਓ ਜੀ, ਖੁੱਲੇ ਖੁੱਲੇ ਦੁਪੱਟਿਆਂ ਦੇ ਨਾਲ ਸਾਈਜ਼ ਜਿਹੜੇ ਤੁਹਾਨੂੰ ਮਿਲਦੇ ਨੇ ਇਹਦੇ। ਤੇ ਅੱਜ ਰੇਟ ਵੀ ਇਹਨਾਂ ਦੇ ਬਹੁਤ ਘੱਟ ਨੇ। ਆਹ ਲਓ ਜੀ, ਸੰਤਰੀ ਕਲਰ ਦੇ ਵਿੱਚ ਆ ਗਿਆ ਜਿਹੜਾ ਇਹਦਾ ਕਲਰ ਹੈ, ਮਿੱਠਾ ਮਿੱਠਾ ਸੰਤਰੀ ਹੈ, ਬਹੁਤ ਸੋਹਣਾ। ਤੇ ਆਹ ਵਾਲਾ ਆ ਗਿਆ ਸ਼ਰਦਈ ਦੇ ਵਿੱਚ, ਲਾਈਟ ਸਰਦਈ ਕਲਰ ਹੈ ਇਹਦਾ। ਇਸ ਤੋਂ ਬਾਅਦ ਇਹਦਾ ਆ ਗਿਆ ਪੀਲਾ ਕਲਰ, ਲੱਡੂ ਪੀਲਾ ਕਲਰ ਆ ਗਿਆ, ਬਹੁਤ ਪਿਆਰਾ ਤੇ ਬਹੁਤ ਹੀ ਘੈਂਟ ਜੀ ਲੁੱਕ ਹੈ। ਤੇ ਇਹ ਚਾਰ ਸੂਟਾਂ ਦਾ ਕਲਰ ਚਾਰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਹੈ ਤੇ ਸਾਢੇ ਪੰਜ ਸੌ ਦੇ ਵਿੱਚ ਰਹਿਣ ਵਾਲਾ ਹੈ। ਇਹ ਸੂਟ ਸਾਡਾ ਜਿਹੜਾ ਰਿਟੇਲ ਦਾ ਰੇਟ ਹੈ, ਇੱਕ ਸੂਟ ਦਾ ਰੇਟ ਹੈ, ਚਾਰ ਸੂਟਾਂ ਦਾ ਰੇਟ ਹੈ। ਜੇ ਵੀ ਤੁਸੀਂ ਜਿਹੜੀਆਂ ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ ਨੇ, ਆਪਣਾ ਕੱਪੜੇ ਦਾ ਕੰਮ ਕਰਦੀਆਂ ਨੇ, ਜੇ ਸਾਥੋਂ ਸੈੱਟ ਬਾਈ ਮਾਲ ਲੈਣਾ ਹੈ ਤਾਂ ਸਾਡੇ ਕੋਲੋਂ ਸੂਟ ਤੁਹਾਨੂੰ ਇਕੱਠੇ ਲੈਣੇ ਪੈਣਗੇ, ਤਾਂ ਉਹਨਾਂ ਦਾ ਹੋਲਸੇਲ ਪ੍ਰਾਈਸ ਤੁਹਾਨੂੰ ਲਾਵਾਂਗੇ। ਤੇ ਦੋਨੇ ਆਪਾਂ ਦੋਨੇ ਕੰਮ ਡੀਲ ਕਰਦੇ ਆ, ਨਾ ਤਾਂ ਆਪਾਂ ਰਿਟੇਲ ਦਾ ਰਿਟੇਲ ਵੀ ਰਿਟੇਲ 'ਚ ਵੀ ਡੀਲ ਕਰਦੇ ਆ ਕਸਟਮਰ ਨੂੰ ਤੇ ਹੋਲਸੇਲ ਦੇ ਹੋਲਸੇਲ 'ਚ ਵੀ ਅਸੀਂ ਡੀਲ ਕਰਦੇ ਆ ਕਸਟਮਰ ਨਾਲ। ਤੁਸੀਂ ਸਾਡੇ ਕੋਲੇ ਆ ਕੇ, ਸਾਡੀ ਸਾਡੇ ਸਟੋਰ ਤੇ ਆ ਕੇ ਤੁਸੀਂ ਸਾਡੇ ਨਾਲ ਤੁਸੀਂ ਕੰਪਰੋਮਾਈਜ਼ ਕਰ ਸਕਦੇ ਹੋ ਵੀ ਕਿੱਦਾਂ ਦਾ ਕੱਪੜਾ ਵੀ ਦੇਖ ਸਕਦੇ ਹੋ, ਹੱਥੀਂ ਫੀਲ ਕਰ ਸਕਦੇ ਹੋ ਵੀ ਕਿਹੋ ਜਿਹਾ ਕੱਪੜਾ ਆਪਾਂ ਦੁਕਾਨ ਦੇ ਉੱਤੇ ਰੱਖਦੇ ਹਾਂ। ਹਮੇਸ਼ਾ ਆਪਣੇ ਕੋਲੋਂ ਵਧੀਆ ਵਧੀਆ ਬ੍ਰਾਂਡ ਤੇ ਸੋਹਣਾ ਸੋਹਣਾ ਸਟੱਫ ਮਿਲਦਾ ਹੈ ਤੇ ਸਸਤੇ ਰੇਟਾਂ ਦੇ ਉੱਤੇ। ਆਹ ਲਓ ਜੀ, ਇਹਦਾ ਲਾਈਟ ਦਾਖੀ ਜਿਹਾ ਕਲਰ ਹੈ, ਬਹੁਤ ਘੈਂਟ ਲੁੱਕ ਹੈ ਸੂਟ ਦੀ। ਆਹ ਲਓ ਜੀ, ਸਾਈਜ਼ ਦੇਖੀ ਜਾਓ ਦੁਪੱਟੇ ਦਾ। ਤੇ ਇਸ ਦੇ ਵਿੱਚ ਆ ਗਿਆ ਪਿੰਕ, ਪਿੰਕ ਟੋਨ ਦੇ ਵਿੱਚ ਆ ਗਿਆ, ਬਹੁਤ ਪਿਆਰਾ ਕਲਰ ਹੈ ਇਹ ਵੀ। ਤੇ ਆਹ ਲਓ ਜੀ, ਮਸਟਰਡ ਕਲਰ, ਨਾ ਮਸਟਰਡ ਕਲਰ ਹੈ ਨਾ ਮਹਿੰਦੀ ਕਲਰ ਹੈ, ਬਹੁਤ ਪਿਆਰੀ ਟੋਨ ਹੈ ਇਸ ਦੀ ਵੀ। ਆ ਆ ਗਿਆ ਡਾਰਕ ਸ਼ਰਦਈ ਦੇ ਵਿੱਚ। ਤੇ ਆਹ ਲਓ ਜੀ, ਕਰੋ ਚੈੱਕ ਇਹਦਾ ਕਲਰ ਚਾਰਟ। ਤੇ ਸਾਢੇ ਪੰਜ ਸੌ ਦੇ ਵਿੱਚ ਸੂਟ ਆਪਾਂ ਤੁਹਾਨੂੰ ਇੱਕ ਦੇਾਂਗੇ, ਚਾਰ ਲਾਉਂਗੇ, ਪੰਜ ਲਾਉਂਗੇ, ਸਾਢੇ ਪੰਜ ਸੌ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਾਂਗੇ ਇਹ। ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਆਪਣੇ ਕੋਲੇ ਆ ਗਿਆ, ਬਹੁਤ ਕਿਊਟ ਜਿਹਾ ਡਿਜ਼ਾਈਨ ਆ ਗਿਆ, ਬਹੁਤ ਹੀ ਸੋਹਣਾ। ਤੇ ਸਾਰੇ ਸੂਟ ਅੱਜ ਬਹੁਤ ਸੋਹਣੇ ਰਹਿਣ ਵਾਲੇ ਆ, ਬਹੁਤ ਹੀ ਸੋਹਣੀ ਵੀਡੀਓ ਬਣੀ ਆ ਆਪਣੀ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ। ਜਿਹੜੇ ਸਾਡੇ ਪਿੰਡਾਂ ਦੇ ਨੇੜੇ ਤੇੜੇ ਵਾਲੇ ਆ, ਤੁਸੀਂ ਫਟਾਫਟ ਤੁਸੀਂ ਨੇੜੇ ਹੋਗੇ, ਜਦੋਂ ਵੀ ਤੁਸੀਂ ਆਪਣੇ ਸਟੋਰ ਤੇ ਆਓ ਤੁਸੀਂ ਸੂਟ ਨੂੰ ਲੈ ਸਕਦੇ ਹੋਗੇ। ਆਪਣੇ ਕੋਲ ਇਸ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਜਿਹੜੀਆਂ ਹੁੰਦੀਆਂ ਨੇ ਆਪਣੇ ਕੋਲੇ। ਆਹ ਲਓ ਜੀ, ਪੰਜ ਮੀਟਰ ਆਲ ਓਵਰ ਦੇ ਵਿੱਚ ਸਾਰਾ ਸਟੱਫ ਅੱਜ ਦਾ ਰਹਿਣ ਵਾਲਾ ਹੈ। ਇਹ ਸਾਡੇ ਕੋਲੇ ਕਸਟਮਰ ਕਰਕੇ ਸਾਡੇ ਕੋਲੋਂ ਵੀਡੀਓ ਨਹੀਂ ਛੇਤੀ ਛੇਤੀ ਬਣਦੀ। ਸਾਡੇ ਕੋਲੇ ਮਾਲ ਤੁਹਾਨੂੰ ਜਦੋਂ ਤੁਸੀਂ ਸਾਡੇ ਸਟੋਰ ਦੇ ਉੱਤੇ ਵਿਜ਼ਿਟ ਕਰੋਗੇ, ਬਹੁਤ ਹੀ ਘੈਂਟ ਘੈਂਟ ਲੁੱਕ ਦੇ ਸੂਟ ਮਿਲਣਗੇ ਤੇ ਬਹੁਤ ਹੀ ਪਿਆਰੇ ਪਿਆਰੇ ਤੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਆਹ ਲਓ ਜੀ, ਇਸ ਦੇ ਵਿੱਚ ਮੈਂ ਤੁਹਾਨੂੰ ਕਲਰ ਦਿੰਨੀ ਆ। ਇਹਦੇ ਵਿੱਚ ਕਲਰ ਕਾਫੀ ਆਏ ਨੇ, ਇਹਦੇ ਵਿੱਚ ਪੰਜ ਛੇ ਕਲਰਾਂ ਦਾ ਸੈੱਟ ਹੈ। ਆਹ ਲਓ ਜੀ, ਇਸ ਕਲਰ ਦੇ ਵਿੱਚ ਤੁਸੀਂ ਦੋ ਸੂਟ ਲੈ ਸਕਦੇ ਹੋ ਮੌਸ ਦੁਪੱਟੇ ਦੇ ਨਾਲ।
ਤੇ ਆਹ ਵਾਲਾ ਕਲਰ ਆ ਗਿਆ ਪੈਰਟ ਕਲਰ, ਆਹ ਵਾਲਾ ਕਲਰ ਮਸਟਰਡ ਕਲਰ ਆ ਗਿਆ। ਆਹ ਲਓ ਜੀ, ਆਹ ਵਾਲਾ ਕਲਰ ਸਰਦਈ ਆ ਗਿਆ ਤੇ ਆਹ ਵਾਲਾ ਪਰਪਲ ਆ ਗਿਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਸਾਡੇ ਕੋਲੇ ਬਹੁਤ ਪਿਆਰੀ ਚੀਜ਼ ਆਈ ਪਈ ਹੈ। ਇਹ ਸਾਡੇ ਕੋਲ ਵੀਡੀਓ ਨਹੀਂ ਬਣੀ ਬਹੁਤ ਚਿਰ ਦੀ, ਤੇ ਸਾਡੇ ਕੋਲੇ ਬਹੁਤ ਹੀ ਸੋਹਣਾ ਕੱਪੜਾ ਆਇਆ ਜਿਹੜਾ ਮੈਂ ਤੁਹਾਨੂੰ ਦਿਖਾਉਣੀ ਆ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲਣਗੇ। ਇਹ ਸਾਰਾ ਗੁਲਨਾਜ ਨਿਊ ਸਟਾਫ ਸਾਡੇ ਕੋਲੇ ਆਇਆ। ਇਹ ਬਹੁਤ ਹੀ ਪਿਆਰੀ ਲੁੱਕ ਆ ਸੂਟ ਦੀ। ਇਹ ਸੂਟ ਆਪਾਂ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ ਦੇਵਾਂਗੇ। ਤੇ ਇਹਦੇ ਵਿੱਚ ਤੁਸੀਂ ਧਿਆਨ ਨਾਲ ਮੇਰੀ ਵੀਡੀਓ ਸੁਣ ਲਿਓ, ਤੁਸੀਂ ਇਹਦੇ ਵਿੱਚ ਕੋਟ ਸੈੱਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ ਤੇ ਸੂਟ ਬਣਾ ਸਕਦੇ ਹੋ, ਤੁਸੀਂ ਕੁਝ ਵੀ ਇਹਦੇ 'ਚ ਬਣਾ ਸਕਦੇ ਹੋ, ਬਹੁਤ ਹੀ ਪਿਆਰੀ ਡਰੈਸ ਬਣਾ ਸਕਦੇ ਹੋ। ਇਹ ਸੂਟ ਨਾ ਬਹੁਤ ਹੀ ਪਿਆਰੇ ਨੇ। ਇਹ ਜਿਹੜਾ ਇਹਦਾ ਕਲਰ ਹੈਗਾ, ਇਹ ਨੇਵੀ ਕਲਰ ਹੈ, ਨੀਲਾ ਕਲਰ, ਸ਼ਾਇਦ ਤੁਹਾਨੂੰ ਬਲੈਕ ਵਾਲਾ ਕਲਰ ਦਿਸ ਰਿਹਾ ਹੋਊਗਾ। ਤੇ ਇਹਦੇ ਵਿੱਚ ਤੁਹਾਨੂੰ ਇੱਕ ਬਲੈਕ ਕਲਰ ਤੇ ਇੱਕ ਨੇਵੀ ਕਲਰ, ਦੋ ਕਲਰ ਤੁਹਾਨੂੰ ਜਿਹੜੇ ਇਹਦੇ ਵਿੱਚ ਮਿਲਣਗੇ। ਆਹ ਲਓ ਜੀ, ਇੱਕ ਮੈਂ ਤੁਹਾਨੂੰ ਬਲੈਕ ਵਾਲਾ ਖੋਲ ਕੇ ਦਿਖਾਉਣੀ ਆ। ਇਹਦਾ ਕਲਰ ਜਿਹੜਾ ਨੇਵੀ ਸੀਗਾ, ਜਿਹੜਾ ਆਪਾਂ ਕਲਰ ਹੁਣ ਖੋਲ ਰਹੇ ਆ, ਇਹ ਵਾਲਾ ਕਲਰ ਹੈਗਾ ਬਲੈਕ। ਆਹ ਲਓ ਜੀ, ਦੋ ਕਲਰ ਆਪਣੇ ਕੋਲੇ ਅਵੇਲੇਬਲ ਨੇ, ਇੱਕ ਨੇਵੀ ਕਲਰ ਹੈ ਇਹਦੇ ਵਿੱਚ ਤੇ ਇੱਕ ਬਲੈਕ ਹੈ। ਇਹ ਦੋ ਸੂਟ ਤੁਹਾਨੂੰ ਪੰਦਰਾਂ ਸੌ ਦੇ ਦੇਵਾਂਗੇ, ਇੱਕ ਸੂਟ ਤੁਹਾਨੂੰ ਸਾਢੇ ਸੱਤ ਸੌ ਦਾ ਦੇਵਾਂਗੇ। ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਬਹੁਤ ਹੀ ਘੈਂਟ ਸੂਟ ਬਣਦਾ। ਕੋਟ ਸੈੱਟ ਬਣਾ ਲਓ, ਫਰੋਕ ਬਣਾ ਲਓ, ਕੁਝ ਵੀ ਤੁਸੀਂ ਮਰਜ਼ੀ ਬਣਾ ਲਓ। ਬਹੁਤ ਪਿਆਰਾ ਸੂਟ ਹੈ, ਨਿਊ ਸਟਾਫ ਦੇ ਵਿੱਚ ਆਇਆ ਹੈ, ਗੁਲਨਾਜ ਕੱਪੜਾ ਨਿਊ ਆਇਆ ਇਹ। ਇਹਦੇ ਵਿੱਚ ਐ ਸਾਡੇ ਕੋਲੇ ਰੋਲਾਂ ਦੇ ਰੋਲ ਪਏ ਨੇ, ਮੈਂ ਤੁਹਾਨੂੰ ਕੇਰਾਂ ਸੈਂਪਲ ਦਿਖਾ ਦਿੰਨੀ ਆ। ਬਾਕੀ ਸਾਡੇ ਕੋਲੇ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਹ ਸੀਗੇ ਆਪਣੇ ਅੱਜ ਦੇ ਪਿਆਰੇ ਪਿਆਰੇ ਸੂਟ ਤੇ ਸੋਹਣੇ ਸੋਹਣੇ ਘੈਂਟ ਘੈਂਟ ਜੀ ਕਲੈਕਸ਼ਨ ਲੈ ਕੇ ਆਪਾਂ ਆਏ ਸੀ। ਅਗਲੀ ਵੀਡੀਓ ਆਪਾਂ ਫੇਰ ਲੈ ਕੇ ਆਵਾਂਗੇ ਬਹੁਤ ਪੜਤੇ ਦੇ ਨਾਲ। ਵੀਡੀਓ ਦੇਖਣ ਸਾਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਵੀਡੀਓ ਸ਼ੇਅਰ ਕਰਦਿਆ ਕਰੋ ਰਿਸ਼ਤੇਦਾਰੀਆਂ ਦੇ ਵਿੱਚ, ਮਾਮੀਆਂ, ਮਾਸੀਆਂ, ਭੂਆ ਕੋਲੇ, ਤੇ ਆਖਿਆ ਕਰੋ ਵੀ ਚਲੋ ਆਪਾਂ ਚੱਲੀਏ ਗੁਰੂ ਨਾਨਕ ਵਾਲਿਆਂ ਦੇ ਪਿੰਡ ਮਾਈਸਰਖਾਨੇ ਤੇ ਸਸਤੇ ਸਸਤੇ ਸੋਹਣੇ ਸੋਹਣੇ ਸੂਟ ਲੈ ਕੇ ਆਈਏ ਤੇ ਝੋਲੇ ਭਰ ਭਰ ਕੇ ਲੈ ਕੇ ਆਈਏ। ਚਲੋ ਚੱਲੀਏ ਗੁਰੂ ਨਾਨਕ ਵਾਲਿਆਂ ਦੇ। ਧੰਨਵਾਦ ਜੀ, ਤੁਸੀਂ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।